ਹਾਲੇਲੂਇਆ। ਸੋ ਕੀ ਨਾਮ ਹੈ ਜੀ ਤੁਹਾਡਾ? ਸੋ ਕਿਹੜੇ ਪਿੰਡ ਤੋਂ? ਸੋ ਤੁਸੀਂ ਆਪਣੀ ਗਵਾਹੀ ਦੇ ਵਿੱਚ ਦੱਸ ਰਹੇ ਹੋ ਕਿ ਪਿਛਲੇ 12 ਸਾਲ ਤੋਂ ਤੁਹਾਡਾ ਲਗਾਤਾਰ ਜਿਹੜਾ ਝਗੜਾ ਚੱਲ ਰਿਹਾ ਸੀ ਕਨੈਕਸ਼ਨ ਨੂੰ ਲੈ ਕੇ, ਮੋਟਰ ਦੇ ਕਨੈਕਸ਼ਨ ਨੂੰ, ਔਰ ਕਾਫੀ ਜ਼ਿਆਦਾ ਤੁਹਾਡਾ ਝਗੜਾ ਸੀਗਾ ਔਰ ਤੁਹਾਡਾ ਕੇਸ ਵੀ ਚੱਲ ਰਿਹਾ ਸੀ ਕੋਰਟ ਦੇ ਵਿੱਚ। ਸੋ ਉਹ ਕੇਸ ਦੇ ਦੌਰਾਨ ਵੀ ਤੁਹਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ, ਲੇਕਿਨ ਤੁਸੀਂ ਦੱਸ ਰਹੇ ਹੋ ਕਿ ਜਦੋਂ ਸਾਨੂੰ ਪ੍ਰਭੂ ਦੇ ਭਵਨ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਸੀ, ਜਦੋਂ ਪ੍ਰਭੂ ਦੇ ਭਵਨ ਦੇ ਵਿੱਚ ਆਏ ਔਰ ਪਾਸਟਰ ਜੀ ਤੋਂ ਪ੍ਰਾਰਥਨਾਵਾਂ ਕਰਵਾਈਆਂ, ਔਰ ਉਸ ਤੋਂ ਬਾਅਦ ਦੱਸ ਰਹੇ ਹੋ ਕਿ ਪਰਮੇਸ਼ਵਰ ਨੇ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਔਰ 12 ਸਾਲ ਤੋਂ ਲਗਾਤਾਰ ਜਿਹੜਾ ਕੇਸ ਚੱਲ ਰਿਹਾ ਸੀ, ਪਾਣੀ ਦਾ ਕੇਸ ਚੱਲ ਰਿਹਾ ਸੀ, ਸੋ ਉਹ ਤੁਹਾਡੇ ਹੱਕ 'ਚ ਹੋਇਆ ਔਰ ਉਹ ਕੇਸ ਜਿਹੜਾ ਕਨੈਕਸ਼ਨ ਦੇ ਲਈ ਚੱਲ ਰਿਹਾ ਸੀ, ਉਹ ਕਨੈਕਸ਼ਨ ਵੀ ਤੁਹਾਡੇ ਹੱਕ 'ਚ ਹੋਇਆ। ਅੱਜ ਸਾਰਾ ਲੜਾਈ ਝਗੜਾ ਵੀ ਖਤਮ ਹੋ ਚੁੱਕਿਆ ਹੈ, ਕੇਸ ਵੀ ਤੁਹਾਡੇ ਹੱਕ 'ਚ ਹੈ। ਔਰ ਤੁਸੀਂ ਦੱਸ ਰਹੇ ਹੋ ਤੁਹਾਡੇ ਕੋਲ ਕੋਈ ਪਾਣੀ ਦੀ ਸਹੂਲਤ ਨਹੀਂ ਸੀ, ਅੱਜ ਤੁਹਾਡਾ ਬੋਰ ਵੀ ਹੋ ਚੁੱਕਾ ਹੈ ਔਰ ਤੁਸੀਂ ਬੜੀ ਗਵਾਹੀ ਦੇ ਨਾਲ ਪ੍ਰਭੂ ਦੇ ਭਵਨ ਦੇ ਵਿੱਚ ਆਏ। ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਆਪਾਂ ਸੁਣਾਂਗੇ ਇਹਨਾਂ ਦੇ ਮੂੰਹ ਤੋਂ। ਸੋ ਕਿੰਨੇ ਟਾਈਮ ਤੋਂ ਤੁਹਾਡਾ ਝਗੜਾ ਸੀ?
12 ਸਾਲ।
12 ਸਾਲ ਹੋ ਗਏ ਸੀ। ਸੋ ਹੁਣ ਕੀ ਹੋਇਆ?
ਹੁਣ ਬਸ ਆਪ ਮਰਿਆ ਪਿੱਛੇ ਦੇ ਦਿੱਤਾ ਤੇ ਰਾਜੀਨਾਮਾ ਹੋ ਗਿਆ।
ਹਾਂਜੀ,
ਤੇ ਬੋਰ ਹੋ ਹਾਂ, ਬੋਰ।
ਹੁਣ ਬੋਰ ਹੋ ਗਿਆ, ਕਨੈਕਸ਼ਨ ਵੀ ਲੱਗ ਗਿਆ, ਹੁਣ ਪਾਣੀ ਚੱਲ ਪਿਆ।
ਲੱਗ ਗਿਆ। ਹੋਰ ਬਸ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਹਾਲੇ।